ਜੈ ਸ਼੍ਰੀ ਰਾਮ। ਅੱਜ ਦੀ ਇਹ ਪੋਸਟ ਮੈਂ ਮਾਨਯ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ, ਪੰਜਾਬ ਦੇ ਗਵਰਨਰ ਸਾਹਿਬ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ। ਚਲੋ ਸਰਕਾਰਾਂ ਕਈ ਆਂਦੀਆਂ, ਕਈ ਚਲੇ ਜਾਂਦੀਆਂ, ਅਸੀਂ ਕਾਂਗਰਸ ਨਾਲ ਬਿਲੋਂਗ ਕਰਦੇ ਹਾਂ, ਪਰ ਪੱਲੋਂ ਆਪਣਾ ਪ੍ਰਾਂਤ ਹੈ। ਪ੍ਰਾਂਤ ਵਿੱਚ ਕਾਨੂੰਨ ਵਿਵਸਥਾ ਵਧੀਆ ਰਹੇਗੀ ਤੇ ਉਹਦੇ ਵਿੱਚ ਅਸੀਂ ਸਾਰੇ, ਸਾਡੇ ਪਰਿਵਾਰ ਵਧੀਆ ਖੁਸ਼ਹਾਲੀ ਨਾਲ ਰਹਿ ਸਕਣਗੇ। ਭਾਵੇਂ ਉਹ ਸਰਕਾਰ ਆਮ ਪਾਰਟੀ ਦੀ ਹੋਵੇ, ਕਾਂਗਰਸ ਦੀ ਹੋਵੇ, ਪਰ ਹਰ ਬੰਦੇ ਦਾ ਪਹਿਲਾ ਅਧਿਕਾਰ ਹੈ ਕਿ ਕਾਨੂੰਨ ਵਿਵਸਥਾ ਸਹੀ ਰੱਖਣਾ। ਪਰ ਜਿਹੜੇ ਕੁਝ ਸ਼ਰਾਰਤੀ ਤਥਾਕਥਿਤ ਨੇਤਾ, ਜਿਹੜਾ ਕੋਈ ਗੱਲ ਆਪਣਾ ਪਰਸਨਲ ਲੜਾਈ ਹੁੰਦੀ ਹੈ, ਕੋਈ ਪੈਸੇ ਦਾ ਲੈਣ ਦੇਣ ਹੁੰਦਾ, ਕੋਈ ਕੁਝ ਹੁੰਦਾ, ਉਹਨੂੰ ਧਾਰਮਿਕ ਭਾਵਨਾ ਤੇ ਕਹਿਣਾ ਕਿ ਮੈਨੂੰ ਧਮਕੀ ਆ ਗਈ, ਮੈਨੂੰ ਇਹ ਆ ਗਿਆ, ਉਹਦੀ ਆੜ ਲੈ ਕੇ ਸਿਕਿਉਰਟੀਆਂ ਲੈਣੀਆਂ ਤੇ ਹਰ ਗੱਲ ਨੂੰ ਧਰਮ ਨਾਲ ਜੋੜਨ ਵਾਲਿਆਂ ਦੀ ਮੈਂ ਕੜੇ ਸ਼ਬਦਾਂ ਨਾਲ ਨਿੰਦਾ ਆਖਦਾ। ਤੇ ਭਗਵੰਤ ਮਾਨ ਜੀ ਨੂੰ ਤੇ ਮੈਂ ਡੀਜੀਪੀ ਸਾਹਿਬ ਨੂੰ ਕਹਿਣਾ ਚਾਹਨਾ ਕਿ ਜਿਹੜਾ ਉੱਠਦਾ, ਗੱਲ ਉਹਦੇ ਆਪਣੇ ਘਰ ਦੀ ਹੁੰਦੀ ਆ, ਮਹੱਲੇ ਦੀ ਹੁੰਦੀ ਆ, ਆਪਣੀ ਹੁੰਦੀ ਆ, ਉਹ ਉਹਨੂੰ ਧਰਮ ਨਾਲ ਜੋੜ ਕੇ, ਪਾਰਟੀ ਨਾਲ ਜੋੜ ਕੇ ਸਿਕਿਉਰਿਟੀ ਮੰਗਦਾ। ਜਣਾ ਖਣਾ ਕਰੋੜਾਂ ਰੁਪਏ ਦੀ ਸਿਕਿਉਰਿਟੀ ਕੱਲੀ ਲੁਧਿਆਣੇ 'ਚ, ਜਿਨ੍ਹਾਂ ਦੇ ਘਰ ਰੋਟੀ ਨਹੀਂ ਪੱਕਦੀ ਉਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਹੈ, ਜਿਨ੍ਹਾਂ ਦੇ ਕਰੈਕਟਰ ਮਾੜੇ ਨੇ, ਜਿਨ੍ਹਾਂ ਨੂੰ ਮਹੱਲੇ 'ਚ ਕੁੱਤਾ ਨਹੀਂ ਪੁੱਛਦਾ, ਉਹ ਸਿਕਿਉਰਟੀਆਂ ਲਈ ਫਿਰਦੇ ਆ। ਜੇ ਸਿਕਿਉਰਟੀਆਂ ਦੇਣੀਆਂ ਫਿਰ ਤਾਂ ਹਰ ਬੰਦੇ ਨੂੰ ਸਿਕਿਉਰਿਟੀ ਦੇ ਦਿਓ। ਜੇ ਕਿਸੇ ਨੂੰ ਕੋਈ ਧਮਕੀ ਹੈ, ਕਾਰਵਾਈ ਕਰੋ, ਉਹ ਜਿੱਥੋਂ ਧਮਕੀ ਆਈ ਪਰਚਾ ਦੇ ਦਿਓ। ਕੋਈ ਇਹਨਾਂ ਦੀ ਜਾਨ ਨੂੰ ਖਤਰਾ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਜੇ ਕੋਈ ਜਾਨ ਨੂੰ ਖਤਰਾ, ਮੈਂ ਬੈਠਾ, ਮੇਰਾ ਨਾਮ ਕੋਮਲ ਖੰਨਾ ਹੈ, ਮੇਰਾ ਘਰ ਦਾ ਐਡਰੈਸ ਹੈ, ਮੇਰੇ ਤੇ ਕਾਰਵਾਈ ਕਰਨਾ। ਇਹਨਾਂ ਦੀ ਸਾਰਿਆਂ ਦੀ ਸੁਰੱਖਿਆ ਵਾਪਸ ਲੈ ਲਓ, ਭਾਵੇਂ ਜਿਹੜੀ ਮਰਜ਼ੀ ਪਾਰਟੀ ਨਾਲ ਬਿਲੋਂਗ ਹੈ, ਜਿਹੜੀ ਮਰਜ਼ੀ ਸ਼ਿਵ ਸੈਨਾ ਬਣਾਈ ਹੈ, ਕੋਈ ਕੁਛ ਬਣਾਇਆ ਹੈ, ਧਾਰਮਿਕ ਸੰਸਥਾ, ਇਹਨਾਂ ਦੀਆਂ ਸਾਰਿਆਂ ਦੀਆਂ ਸਿਕਿਉਰਟੀਆਂ ਵਾਪਸ ਲੈ ਲਓ। ਜਿਨ੍ਹਾਂ ਨੂੰ ਚਾਹੀਦੀ ਹੈ ਪੈਸੇ ਲੈ ਕੇ ਸਰਕਾਰ ਨੂੰ ਪੈਸੇ ਜਮ੍ਹਾਂ ਕਰਾਉਣ ਤੇ ਸਿਕਿਉਰਿਟੀ ਦੇਣ। ਜੇ ਕੋਈ ਧਮਕੀ ਆਂਦੀ ਹੈ ਤੇ ਕਾਨੂੰਨੀ ਕਾਰਵਾਈ ਕਰਨ। ਇਹ ਬਿਲਕੁਲ ਗੁੰਮਰਾਹ ਕਰਕੇ ਜਿਪਸੀਆਂ ਲਈ ਫਿਰਦੇ ਆ, ਗਨਮੈਨ ਲਈ ਫਿਰਦੇ ਨੇ ਤੇ ਲੁਧਿਆਣੇ ਦਾ, ਪੰਜਾਬ ਦਾ, ਪੂਰੇ ਦੇਸ਼ ਦਾ ਮਾਹੌਲ ਖਰਾਬ ਕੀਤਾ ਹੋਇਆ। ਜਰਾ ਕੋਈ ਗੱਲ ਹੁੰਦੀ ਹੈ ਦਬਕਾ ਮਾਰਦੇ ਨੇ, ਸ਼ਹਿਰ ਦਾ ਮਾਹੌਲ ਖਰਾਬ ਕਰਦੇ ਨੇ, ਧਰਨੇ ਲਾਉਂਦੇ ਨੇ, ਥਾਣਿਆਂ 'ਚ ਬੋਲਦੇ ਨੇ। ਕੋਈ ਕਹਿੰਦਾ ਜੀ ਮੈਨੂੰ ਮੈਂ ਭੋਲੇ ਸ਼ੰਕਰ ਦੀ ਯਾਤਰਾ ਕੱਢੀ ਹੈ, ਮੈਨੂੰ ਤਾਂ ਧਮਕੀ ਆਈ ਹੈ। ਕੋਈ ਕਹਿੰਦਾ ਮੈਂ ਸਰਦਾਰਾਂ ਦੀ ਯਾਤਰਾ ਕੱਢੀ ਹੈ, ਕੋਈ ਧਮਕੀ ਆਈ ਹੈ। ਕੋਈ ਕਹਿੰਦਾ ਮੈਂ ਧਰਮ ਦੀ ਆੜ ਤੇ ਪਾਰਟੀ ਦੀ ਆੜ ਬਣਾ ਕੇ, ਇਹਨਾਂ ਦੇ ਘਰ ਦੇ ਇਹਨਾਂ ਨੂੰ ਪੁੱਛਦੇ ਨਹੀਂ, ਕਰੈਕਟਰ ਇਹਨਾਂ ਦੇ ਮਾੜੇ, ਗਨਮੈਨ ਲੈ ਕੇ ਸਕੂਟਰਾਂ ਤੇ ਤੁਰੇ ਫਿਰਦੇ ਨੇ। ਮੈਂ ਡੀਜੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਭਗਵੰਤ ਮਾਨ ਜੀ ਨੂੰ, ਕੋਮਲ ਖੰਨਾ ਮੇਰਾ ਨਾਮ ਹੈ, ਛੱਤੀ ਸਾਲ ਹੋ ਗਏ ਆ ਮੈਨੂੰ ਸਿਆਸਤ ਵਿੱਚ ਪਏ, ਕੋਈ ਐਸਾ ਕਾਂਗਰਸ ਦਾ ਅਹੁਦਾ ਨਹੀਂ, ਕੋਈ ਸਮਾਜਿਕ ਧਾਰਮਿਕ ਅਹੁਦਾ ਐਸਾ ਨਹੀਂ ਜਿਹੜਾ ਮੇਰੇ ਕੋਲ, ਮੈਨੂੰ ਤਾਂ ਕਦੀ ਕਿਸੇ ਦੀ ਧਮਕੀ ਨਹੀਂ ਆਈ। ਇਹਨਾਂ ਨੂੰ ਧਮਕੀ ਜ਼ਿਆਦਾ ਆਈ ਹੈ।
ਜਣਾ ਖਣਾ ਪੈ ਸ਼ਹਿਰ ਦਾ ਮਾਹੌਲ ਖਰਾਬ ਕਰ ਰਿਹਾ। ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ, ਤੁਰੰਤ ਇਹਨਾਂ ਦੀ ਸਭ ਦੀ ਸਿਕਿਉਰਿਟੀ ਵਾਪਸ ਲਓ। ਕੋਈ ਸਿਕਿਉਰਿਟੀ ਦੀ ਲੋੜ ਨਹੀਂ ਹੈ। ਜੇ ਕੋਈ ਗੱਲ ਹੁੰਦੀ ਹੈ, ਅਸੀਂ ਬੈਠੇ ਹਾਂ, ਸਾਨੂੰ ਸਾਡੇ ਤੋਂ ਪਰਚਾ ਦਿਓ ਜੇ ਇਹਨਾਂ ਉੱਤੇ ਕੋਈ ਹੁੰਦੀ ਹੈ। ਜੇ ਹੁਣ ਘਰੇਲੂ ਪੰਗੇ ਲਾਂਗੇ, ਪੈਸੇ ਲੈ ਕੇ ਕਿਸੇ ਦੇ ਦੇਣੇ ਨਹੀਂ, ਕਿਸੇ ਦੇ ਮ- ਅਹ ਕਿਸੇ ਦੀ ਜਾਇਦਾਦ ਦੱਬ ਲੈਣੀ ਹੈ, ਗਲਤ ਕੰਮ ਕਰਨੇ ਹੈ, ਸੱਟੇ ਦੀ ਵਸੂਲੀ ਕਰਨੀ ਹੈ, ਬਿਨਾਂ ਕੱਲ ਨੂੰ ਹਰ ਕਿਸੇ ਨੂੰ ਬਲੈਕਮੇਲ ਕਰਨਾ, ਤੇ ਸੱਟ ਕੇ ਤਾਂ ਬੰਦੇ ਨੇ ਧਮਕੀ ਦੇਣੀ ਹੀ ਦੇਣੀ ਹੈ। ਜੇ ਕੋਈ ਵੈਸੀ ਕੋਈ ਕਿਸੇ ਨੂੰ ਧਮਕੀ ਨਹੀਂ ਦਿੰਦਾ, ਪੁਲਿਸ ਕਾਹਦੇ ਲਈ ਬੈਠੀ ਹੈ? ਇੰਨੀ ਇੰਨੀ ਤਨਖਾਹਾਂ ਲੈਂਦੀ ਹੈ। ਮੈਂ ਫੇਰ ਡੀਜੀਪੀ ਸਾਹਿਬ ਨੂੰ ਤੇ ਮੁੱਖ ਮੰਤਰੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਰੰਤ ਸਭ ਦੀ ਸੁਰੱਖਿਆ ਵਾਪਸ ਲਓ, ਕਿਸੇ ਨੂੰ ਇੱਕ ਗਨਮੈਨ ਨਾ ਦਿਓ। ਪੁਲਿਸ ਕਾਹਦੇ ਲਈ ਹੈ? ਐਵੇਂ ਮਾਹੌਲ ਖਰਾਬ ਕੀਤਾ ਹੋਇਆ। ਜਿਹੜਾ ਉੱਠਦਾ ਪੁਰਾਣੀ ਗੱਲ ਨੂੰ ਛੇੜ ਕੇ ਬਹਿ ਜਾਂਦਾ, ਫਿਰ ਤਾਂ ਅਸੀਂ ਪਤਾ ਨਹੀਂ ਕੀ ਕੁਛ ਕੀਤਾ, ਕੀ ਨਹੀਂ ਕੀਤਾ। ਅਸੀਂ ਤਾਂ ਕਦੀ ਸਿਕਿਉਰਿਟੀ ਮੰਗੀ ਨਹੀਂ। ਅਸੀਂ ਫੇਰ ਪੰਜਾਬ ਦੇ ਮੁੱਖ ਮੰਤਰੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਸੁਰੱਖਿਆ ਵਾਪਸ ਲਓ। ਇਹਨਾਂ ਨੂੰ ਪਤਾ ਲੱਗੇ, ਘਰੋਂ ਨਿਕਲਣਗੇ ਲੋਕੀ ਜੁੱਤੀਆਂ ਮਾਰਨਗੇ, ਕਿਉਂਕਿ ਲੈ ਕੇ ਕਿਸੇ ਦਾ ਦੇਣਾ ਨਹੀਂ।
ਇਹਨਾਂ ਦੇ ਕੰਮ ਚੈੱਕ ਕਰੋ।
ਹੈਂ, ਤੇ ਇਹਨਾਂ ਦੇ ਨਾਲੇ ਕੰਮ ਕਾਰ ਪਤਾ ਕਰ, ਇਹਨਾਂ ਦਾ ਕੋਈ ਬਿਜ਼ਨਸ ਨਹੀਂ। ਸਵੇਰੇ ਉੱਠਦੇ ਨੇ, ਪੰਜਾਬ ਸਰਕਾਰ ਵੱਲੋਂ ਗੱਡੀਆਂ ਮਿਲੀਆਂ ਹੋਈਆਂ, ਸਰਕਾਰੀ ਤੇਲ ਕਮਾਈ ਜਾਂਦੇ, ਸਾਡੀ ਟੈਕਸਾਂ ਦੇ ਪੈਸੇ ਨੇ, ਮਜ਼ਾਕ ਬਣਾ ਕੇ ਰੱਖਿਆ ਹੋਇਆ। ਜਿਹੜਾ ਉੱਠਦਾ, ਮੈਨੂੰ ਧਮਕੀ ਆਈ ਹੈ, ਮੈਨੂੰ ਧਮਕੀ ਆਈ ਹੈ, ਕੋਈ ਕੋਰਟ ਦੇ ਥਰੂ ਲਈ ਜਾਂਦਾ, ਕੋਈ ਉਹਦੇ ਤੋਂ। ਕਿਸੇ ਨੂੰ ਕੋਈ ਧਮਕੀ ਨਹੀਂ, ਪੰਜਾਬ ਸ਼ਾਂਤ ਪਿਆ। ਜਿਹਨੂੰ ਧਮਕੀ ਹੈ ਤਾਂ ਪੁਲਿਸ ਬੈਠੀ ਹੈ, ਉਹਦੀ ਕਾਰਵਾਈ ਹੋਵੇ, ਪਰਚਾ ਦਰਜ ਹੋਵੇ ਉਹ ਦੋਸ਼ੀ ਉੱਤੇ। ਸਿਕਿਉਰਿਟੀ ਦੀ ਇਹਨਾਂ ਨੂੰ ਕੋਈ ਲੋੜ ਨਹੀਂ, ਕੋਈ ਕੁਛ ਨਹੀਂ ਹੁੰਦਾ। ਕਰੋੜਾਂ ਰੁਪਈਆ ਬਚੇਗਾ ਸਾਡਾ, ਕਰੋੜਾਂ ਰੁਪਈਆ। ਫੇਰ ਮੈਂ ਡੀਜੀਪੀ ਸਾਹਿਬ ਨੂੰ, ਮੁੱਖ ਮੰਤਰੀ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਾਰਿਆਂ ਦੀ, ਭਾਵੇਂ ਜਿਹੜੇ ਦਲ ਦੇ ਨਾਲ ਜੁੜੇ ਆ, ਜਿਹੜੀ ਪਾਰਟੀ ਨਾਲ ਜੁੜੇ ਆ, ਇਹਨਾਂ ਦੀਆਂ ਜਿਪਸੀਆਂ ਤੇ ਗਨਮੈਨ ਵਾਪਸ ਕੀਤੇ ਜਾਣ ਤੇ ਇਹਨਾਂ ਨੂੰ ਕਿਹਾ ਜਾਏ, ਜੇ ਇਹ ਬੋਲਣਗੇ, ਗਲਤ ਬਿਆਨ ਦੇਣਗੇ, ਆਪੇ ਜੁੱਤੀਆਂ ਖਾਣਗੇ। ਇਹਦੇ ਵਿੱਚ ਕਿਸੇ ਦਾ ਕੋਈ ਰੋਲ ਨਹੀਂ। ਜੈ ਹਿੰਦ, ਜੈ ਭਾਰਤ।